ਹੱਥ ਛੱਡ ਦੇ, ਛੱਡ ਦੇ।
ਬਾਈ ਜੀ, ਤੁਸੀਂ ਐਂ ਕਰਿਓ, ਦੋ ਜਣੇ ਲੱਗੀ ਉੱਥੋਂ ਖੜਾ ਕਰਾਂਗੇ ਇਹਨੂੰ।
Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਆਪਾਂ ਇਸ ਟਾਈਮ ਖੜੇ ਹਾਂ ਘੱਗਾ ਥਾਣੇ ਦੇ ਸਾਹਮਣੇ, ਜੋ ਅੱਜ ਇੱਕ ਇਹੋ ਜਿਹਾ ਭਿਆਨਕ ਹਾਦਸਾ ਜੋ ਵਾ- ਵਾਪਰਿਆ ਗਿਆ ਏ। ਓਵਰਡੋਜ਼ ਨਸ਼ਾ ਲੈਣ ਕਰਕੇ, ਜ਼ਹਿਰੀਲਾ ਨਸ਼ਾ ਲੈਣ ਕਰਕੇ ਇੱਕ ਬੇਟੇ ਦੀ, ਵਿਅਕਤੀ ਦੀ ਮੌਤ ਹੋ ਚੁੱਕੀ ਹੈ, ਜੋ ਇੱਥੇ ਦੇ ਆਪਣੇ ਘੱਗੇ ਦੇ ਰਹਿਣ ਵਾਲੇ ਨੇ ਅ, ਦਲਜੀਤ ਸਿੰਘ, ਉਹਨਾਂ ਦੇ ਬੇਟੇ ਦੀ ਨਸ਼ਾ ਲੈਣ ਕਰਕੇ ਮੌਤ ਹੋ ਚੁੱਕੀ ਹੈ। ਤੇ ਉਹਨੂੰ ਬੇ- ਉਹਨਾਂ ਦੇ ਬੇਟੇ ਨੂੰ ਕੱਲ ਘਰੋਂ ਤਿੰਨ ਚਾਰ ਬੰਦੇ ਘਰੋਂ ਆ ਕੇ ਉਹਨੂੰ ਅ- ਅ, ਲੈ ਕੇ ਗਏ ਨੇ ਬੁਲਾ ਕੇ, ਤੇ ਪਤਾ ਨਹੀਂ ਉਹਦੇ ਨਾਲ ਉਹਨਾਂ ਨੇ ਕੀ ਕੀਤਾ ਹੈ ਕੀ ਨਹੀਂ। ਉਹਦੀ ਮ- ਘੱਗੇ ਅਨਾਜ ਮੰਡੀ ਦੇ ਵਿੱਚ ਮੌਕੇ ਤੇ ਹੀ ਮੌਤ ਹੋ ਚੁੱਕੀ ਸੀਗੀ ਬੇਟੇ ਦੀ। ਤੇ ਪ੍ਰਸ਼ਾਸਨ ਵੱਲੋਂ ਕਾਰਵਾਈ, ਘੱਗਾ ਥਾਣੇ ਵੱਲੋਂ, ਐਸਐਚਓ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਇਨਵੈਸਟੀਗੇਸ਼ਨ ਹੈ ਜੋ ਜਾਰੀ ਹੈ ਵੀ ਉਹ ਕੌਣ ਉਹ ਲੋਕ ਨੇ ਜੋ ਉਹਨੂੰ ਬੇਟੇ ਨੂੰ, ਉਹਨਾਂ ਦੇ ਦਲਜੀਤ ਸਿੰਘ ਦੇ ਬੇਟੇ ਨੂੰ ਘਰੋਂ ਲੈ ਕੇ ਗਏ ਨੇ। ਤੇ ਆਪਾਂ ਪ੍ਰਸ਼ਾਸਨ ਨਾਲ ਤੇ ਉਹਨਾਂ ਦੇ ਮ੍ਰਿਤਕ ਪਰਿਵਾਰ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਕੀ ਉਹ ਕਹਿਣਾ ਚਾਹੁੰਦੇ ਨੇ, ਉਹਨਾਂ ਦੇ ਕੀ ਬਿਆਨ ਨੇ, ਆਓ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਹੱਥ ਛੱਡ ਦੇ, ਛੱਡ ਦੇ।
ਬਾਈ ਜੀ, ਤੁਸੀਂ ਐਂ ਕਰਿਓ, ਦੋ ਜਣੇ ਲੱਗੀ ਉੱਥੋਂ ਖੜਾ ਕਰਾਂਗੇ ਇਹਨੂੰ।
ਕੀ ਨਾਂ ਹੈ ਵੀਰ ਜੀ ਆਪਣਾ?
ਜਗਦੀਸ਼ ਸਿੰਘ ਜੀ।
ਠੀਕ ਹੈ ਸਰ, ਜੋ ਤੁਹਾਡੇ ਕੋਲ ਇਹ ਇੰਜੈਕਸ਼ਨ ਪਏ ਨੇ, ਇਹ ਮ੍ਰਿਤਕ ਵਿਅਕਤੀ ਦੇ ਕੋਲੋਂ ਮਿਲੇ ਸੀਗੇ ਇੰਜੈਕਸ਼ਨ?
ਹਾਂਜੀ। ਹਾਂਜੀ। ਬਿਲਕੁਲ, ਬੈਡ ਬੋਡੀ ਦੇ ਕੋਲੋਂ ਮਿਲ ਰਹੇ, ਦੋ ਇੰਜੈਕਸ਼ਨ ਮਿਲੇ ਆ।
ਅੱਛਾ ਜੀ।
ਤੇ ਹੁਣ ਇਹ ਨਹੀਂ ਪਤਾ ਵੀ ਉਹਨਾਂ ਦੇ ਲੱਗੇ ਸੀ ਕਿ ਨਾ ਲੱਗੇ ਸੀ, ਬਿਲਕੁਲ ਬਾਂਹ ਦੇ ਕੋਲੇ ਪਏ ਸੀਗੇ।
ਅੱਛਾ।
ਹਾਂਜੀ। ਇਹ ਅਸੀਂ ਹੁਣ ਇੱਧਰ ਥਾਣੇ ਪਹੁੰਚੇ ਆ ਤੇ ਉਹਨਾਂ ਨੂੰ ਸੌਂਪਣ ਜਾ ਰਹੇ ਆ।
ਤੇ ਫਿਰ ਹੁਣ- ਹੈ। ਠੀਕ ਹੈ ਸਰ।
ਹਾਂਜੀ, ਦੋ ਇੰਜੈਕਸ਼ਨ ਆ।
ਠੀਕ ਹੈ।
ਇਹਨਾਂ ਤੇ ਖੂਨ ਵੀ ਲੱਗਿਆ ਹੋਇਆ।
ਠੀਕ ਹੈ ਜੀ।
ਤੇ ਚੈੱਕ ਕਰਕੇ ਤੁਸੀਂ ਦੇਖ ਵੀ ਸਕਦੇ ਹੋ।
ਠੀਕ ਹੈ।
ਇਹ ਅਸੀਂ ਸਾਹਿਬ ਨੂੰ ਹੁਣ ਦੇਣ ਚੱਲੇ ਆ।
ਠੀਕ ਹੈ ਸਰ।
ਹਾਂਜੀ ਸਰ।
ਠੀਕ ਹੈ, ਹੁਣ ਤੁਸੀਂ ਦੇਖ ਸਕਦੇ ਹੋ ਵੀਰ ਜੀ ਨੇ ਦਿਖਾਏ ਨੇ ਵੀ ਜੋ ਇਹ ਇੰਜੈਕਸ਼ਨ ਨੇ ਉਹਨਾਂ ਦੀ ਡੈੱਡ ਬੋਡੀ ਇੰਜੈਕਸ਼ਨ ਨੇ ਜੋ ਇਹ ਡੈੱਡ ਬੋਡੀ ਦੇ ਕੋਲੋਂ ਮਿਲੇ ਨੇ। ਵੀ ਇਹਨਾਂ ਦਾ ਕਹਿਣਾ ਵੀ ਪਤਾ ਨਹੀਂ ਇਹ ਇੰਜੈਕਸ਼ਨ ਉਹ ਬੇਟੇ ਦੇ ਲੱਗੇ ਨੇ ਜਾਂ ਨਹੀਂ ਲੱਗੇ ਨੇ। ਇਨਵੈਸਟੀਗੇਸ਼ਨ ਮੁਲਾਜ਼ਮਾਂ ਦੀ ਜਾਰੀ ਹੈ ਤੇ ਐਸਆਈ ਨੂੰ ਇਹ ਸੌਂਪਣ ਜਾ ਰਹੇ ਨੇ ਇੰਜੈਕਸ਼ਨ ਤੇ ਦੇਖਣਗੇ ਵੀ ਉਹਨਾਂ ਦੇ ਇੰਜੈਕਸ਼ਨ ਲੱਗੇ ਨੇ ਜਾਂ ਨਹੀਂ ਲੱਗੇ ਨੇ। ਕਾਰਵਾਈ ਜਾਨ- ਜਾਰੀ ਰਹੇਗੀ। ਹਾਂਜੀ ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਦਲਜੀਤ ਸਿੰਘ ਹੈ ਜੀ।
ਠੀਕ ਹੈ, ਆਪਣੇ ਬੇਟੇ ਨਾਲ ਕੀ ਇਹੋ ਜਿਹਾ ਹਾਦਸਾ ਜੋ ਵਾਪਰਿਆ ਹੈ ਕੱਲ੍ਹ, ਕੀ ਇਹੋ ਜਿਹਾ ਉਹਦੇ ਨਾਲ ਹੋਇਆ ਸੀਗਾ, ਕੌਣ ਉਹਨੂੰ ਲੋਕ ਲੈ ਕੇ ਗਏ ਸੀਗੇ?
ਮੇਰਾ ਬੇਟਾ ਜੀ ਤਕਰੀਬਨ ਅ, ਜਨਵਰੀ ਤੋਂ ਗੁਰੂ ਘਰ ਦੀ ਸੇਵਾ ਕਰਦਾ।
ਠੀਕ ਹੈ।
ਦਾੜੀ ਕੇਸ ਰੱਖੇ ਸੀ, ਦਮਾਲਾ ਬੰਨ੍ਹਦਾ ਸੀ, ਸਵੇਰੇ ਸ਼ਾਮ ਗੁਰੂ ਘਰ ਜਾਣਾ, ਚਾਰ ਵਜੇ ਉੱਠਣਾ। ਤੇ ਉਹ ਚਾਰ ਮਹੀਨਿਆਂ ਬਾਅਦ ਕੱਲ ਦੋ ਦਿਨਾਂ ਤਿੰਨ ਦਿਨਾਂ ਲਈ ਘਰੇ ਸਾਨੂੰ ਅੱਗੇ ਮਿਲਣ ਲਈ ਆਏ ਸੀ, ਗੁਰੂ ਬਾਬਾ ਜੀ ਤੋਂ ਛੁੱਟੀ ਲੈ ਕੇ ਵੀ ਦੋ ਚਾਰ ਦਿਨ ਮੈਂ ਪਿੰਡ ਲਾਇਆ ਵਾਂ।
ਠੀਕ ਹੈ।
ਉਹ ਸ਼ਾਮ ਨੂੰ ਤਕਰੀਬਨ ਚਾਰ ਕੁ ਵਜੇ, ਅ, ਸਾਢੇ ਕੁ ਪੰਜ ਵਜੇ ਮੈਂ ਉਹਨੂੰ ਕਿਹਾ, ਬੇਟਾ ਤੂੰ ਨਹਾ ਲੈ, ਇਸ਼ਨਾਨ ਕਰ ਲੈ, ਕੇਸ ਵਾਹ ਕੇ ਆਪਣਾ ਗੁਰੂ ਘਰ ਮੱਥਾ ਟੇਕ ਗਿਆ।
ਹੂੰ।
ਤੇ ਉਹ ਆਪਣਾ ਇੱਥੋਂ ਸਵਾ ਕੁ ਸੱਤ ਵਜੇ ਆਪਣੀ ਮੰਮੀ ਦਾ ਮੋਬਾਈਲ ਲੈ ਕੇ ਚਲਿਆ ਗਿਆ, ਕਹਿੰਦਾ ਵੀ ਲੋੜ ਪੈ ਜੇ ਕੋਈ ਪਤਾ ਲੱਗ ਜਾਂਦਾ ਵੀ ਮੁੰਡਾ ਕਿੱਥੇ ਆ।
ਹੂੰ।
ਤੇ ਉਹ ਗੁਰੂ ਘਰ ਜਾਂਦਾ ਸੀ ਤੇ ਰਸਤੇ 'ਚ ਇੱਕ ਅ, ਬਲ ਲਖਵਿੰਦਰ ਲੱਭੀ ਨਾਂ ਦਾ ਮੁੰਡਾ ਹੈ ਬਰਾਸ ਪਿੰਡ ਦਾ, ਉਹਨੂੰ ਰਸਤੇ 'ਚ ਮਿਲਦਾ ਹੈ।
ਅੱਛਾ। ਹੂੰ।
ਉਹਨੂੰ ਕਹਿੰਦਾ ਕਿ ਚੱਲ ਆਪਾਂ ਥੋੜ੍ਹਾ ਜਿਹਾ ਕੰਮ ਜਾ ਕੇ ਆਉਣਾ ਹੈ। ਉਦੋਂ ਉਹਦਾ ਪੁਰਾਣਾ ਸਾਥੀ ਸੀ, ਪਹਿਲਾਂ ਤਕਰੀਬਨ ਸਾਲ ਕੁ ਪਹਿਲਾਂ ਮੇਰਾ ਬੇਟਾ ਕਰਦਾ ਸੀ ਥੋੜ੍ਹੇ ਬਹੁਤੇ ਨਸ਼ੇ, ਯਾਨੀ ਕਿ ਹੁਣ ਉਹ ਸੱਤ ਮਹੀਨਿਆਂ ਤੋਂ ਬਿਲਕੁਲ ਰਹਿਤ ਹੋ ਗਿਆ ਸੀ।
ਅੱਛਾ।
ਮੇਰਾ ਬਿਲਕੁਲ ਵਜਨ ਦਾ ਬ- ਫਰਕ ਸੀ ਉਹਦਾ, ਸਿਹਤ ਸੋਹਣੀ ਬਣ ਗਈ ਸੀ, ਨਾ ਛੱਡ ਗਿਆ ਸੀ ਸਾਰੇ ਨਸ਼ੇ।
ਠੀਕ ਹੈ ਜੀ।
ਉਹ ਮੁੰਡਾ ਜਿਹੜਾ ਲੱਭੂ ਨਾਂ ਦਾ ਮੁੰਡਾ ਬਰਾਸ ਦਾ, ਉਹਨੂੰ ਬਿਠਾ ਕੇ ਲੈ ਗਿਆ ਮੋਟਰਸਾਈਕਲ 'ਤੇ, ਕਹਿੰਦਾ ਇੱਥੇ ਜਾ ਕੇ ਆਉਣਾ।
ਹੂੰ।
ਉਹਨੇ ਲਿਜਾ ਕੇ ਜਿਹੜੇ ਦੇਦਣਾ ਕੋਈ ਜਗਮੇਲ ਕੌਰ ਮੇਲੋ ਹੈ, ਵਾਈਫ ਆਫ ਮੇਲਾ ਸਿੰਘ, ਉਹ ਸੈਂਸੀਆਂ ਦੇ ਘਰੇ ਜਾ ਕੇ ਉਹਨੂੰ ਕਹਿੰਦਾ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ ਤੇ ਤੂੰ ਪੈਸੇ ਦੇ।
ਹੂੰ। ਹੂੰ।
ਉਹਨੂੰ ਪਤਾ ਸੀ ਇਹਦੇ ਕੋਲ ਕੁਛ ਨਾ ਕੁਛ ਤਾਂ ਹੁੰਦਾ ਜ਼ਰੂਰ ਹੈ।
ਹੂੰ।
ਤੇ ਉਸ ਤੋਂ ਬਾਅਦ ਉਹਨੂੰ ਕਹਿਣ ਲੱਗਾ ਕਿ ਮੇਰੇ ਕੋਲ ਪੈਸੇ ਨਹੀਂ, ਮੈਂ ਚਿੱਟਾ ਲੈਣਾ ਹੈ ਤੇ ਤੂੰ ਪੈਸੇ ਦੇ। ਬੇਟਾ ਕਹਿੰਦਾ ਵੀ ਮੇਰੇ ਕੋਲ ਨਹੀਂ ਹੈਗੇ ਪੈਸੇ।
ਹੂੰ।
ਉਹਨੇ ਜ਼ਬਰਦਸਤੀ ਉਹਦੀ ਜਿਹੜੀ ਸਮਾਰਟ ਵਾਚ ਸੀ ਉਹਦੀ ਬੰਨੀ ਹੋਈ, ਉਹ ਉਤਾਰ ਕੇ ਸੈਂਸੀਆਂ ਨੂੰ ਦੇ ਕੇ ਉਹ ਤੋਂ ਚਿੱਟਾ ਲੈ ਲਿਆ, ਮੇਲੋ ਕੌਰ ਤੋਂ, ਜਗਮੇਲ ਕੌਰ ਜਿੱਦਣਾ ਪਿੰਡ ਤੋਂ।
ਅੱਛਾ ਜੀ। ਹੂੰ, ਠੀਕ ਹੈ।
ਉਸ ਤੋਂ ਬਾਅਦ ਉਹਨੂੰ ਮੋਟਰਸਾਈਕਲ 'ਤੇ ਬਿਠਾ ਕੇ ਉਹ ਘੱਗੇ ਅਨਾਜ ਮੰਡੀ 'ਚ ਆ ਜਾਂਦੇ ਨੇ, ਤਕਰੀਬਨ ਅੱਠ ਸਵਾ ਅੱਠ ਦੇ ਕਰੀਬ ਰਾਤ ਨੂੰ
ਠੀਕ।
ਆ ਜਾਂਦੇ ਨੇ ਜੀ। ਉਸ ਤੋਂ ਬਾਅਦ ਉਹਨੇ ਮੇਰੇ ਬੇਟੇ ਦੇ ਕਹਿਣ ਦੇ ਮੁਤਾਬਕ ਜਦੋਂ ਮੈਂ ਉਹਨੂੰ ਜਾ ਕੇ ਚੱਕਿਆ ਪੌਣੇ ਦਸ ਵਜੇ, ਉਹਦੇ ਸਾਹ ਚੱਲਦੇ ਸੀ, ਬੜੀ ਮੁਸ਼ਕਲ ਉਹਦੀ ਗੱਲ ਸਮਝੀ ਮੈਂ, ਐਂਬੂਲੈਂਸ 'ਚ ਪਾ ਕੇ ਮੈਂ ਪਟਿਆਲੇ ਲੈ ਕੇ ਗਿਆ। ਤੇ ਬੇਟੇ ਨੂੰ ਮੈਂ ਪੁੱਛਿਆ ਤੈਨੂੰ ਕੀ ਹੋ ਗਿਆ, ਤੂੰ ਖਾਧਾ ਕੀ ਹੈ?
ਹੂੰ।
ਉਹਦੇ ਲਵੇ ਦੋ, ਉਹਦੇ ਸਿਰਹਾਣੇ ਬਾਂਹ ਦੇ ਰਾਈਟ ਸਾਈਡ 'ਤੇ ਉਹਦੇ ਦੋ ਇੰਜੈਕਸ਼ਨ ਪਏ ਸੀ।
ਠੀਕ ਹੈ।
ਉਹ ਮੌਜੂਦਾ ਮੇਰੇ ਕੋਲ ਘਰੇ ਸੰਭਾਲੇ ਪਏ ਨੇ।
ਠੀਕ ਹੈ।
ਉਹ ਜਿੱਥੇ ਵੀ ਗੌਰਮੈਂਟ ਨੂੰ ਕਹਿ ਸਕਦੀ ਹੈ, ਉਹ ਲੈਬੋਰਟਰੀ ਚੈੱਕ ਕਰਾ ਸਕਦੇ ਕੀ ਸੀ ਉਹਦੇ ਵਿੱਚ, ਵਿਦ ਸਰਿੰਜ ਮੇਰੇ ਕੋਲ ਪਏ ਆ। ਉਹ ਕਹਿੰਦਾ ਲੱਭੂ ਨਾਂ ਦਾ ਅਹ, ਬੰਦਾ ਡੈਡੀ, ਮੈਂ ਕਿਹਾ ਮੈਂ ਜਾਣਦਾ ਉਸਨੂੰ, ਪਹਿਲਾਂ ਵੀ ਤਾਂ ਪੁਰਾਣਾ ਸਾਥੀ ਰਿਹਾ ਉਹ, ਜਦੋਂ ਮੇਰਾ ਬੇਟਾ ਥੋੜ੍ਹੇ ਬਹੁਤੇ ਨਸ਼ੇ ਕਰਦਾ ਸੀ।
ਹੂੰ। ਠੀਕ ਹੈ ਜੀ।
ਉਸ ਤੋਂ ਬਾਅਦ ਜੀ ਕਹਿੰਦਾ ਮੈਨੂੰ ਉਸਨੇ, ਕਹਿੰਦਾ ਉਹਨੇ ਪਹਿਲਾਂ ਆਪਣਾ ਟੀਕਾ ਭਰਿਆ ਤੇ ਫਿਰ ਮੈਨੂੰ ਕਹਿਣ ਲੱਗਾ ਤੂੰ ਵੀ ਲਾ।
ਠੀਕ ਹੈ।
ਇਹਨੇ ਕਿਹਾ ਵੀ ਡੈਡੀ, ਮੈਂ ਕਿਹਾ ਵੀ ਮੈਂ ਹੁਣ ਨਸ਼ੇ ਛੱਡ ਚੁੱਕਿਆ, ਮੈਂ ਨਹੀਂ ਲਾਉਂਦਾ। ਉਸਨੇ ਜ਼ਬਰਦਸਤੀ ਕਹਿੰਦਾ ਮੇਰੀ ਬਾਂਹ 'ਚ ਟੀਕਾ ਲਾ
ਠੀਕ ਹੈ, ਜ਼ਬਰਦਸਤੀ ਉਹਨਾਂ ਨੇ ਫੜ ਕੇ ਟੀਕਾ ਲਾਇਆ ਵਾ।
ਲਾ ਤਾ। ਉਸ ਤੋਂ ਬਾਅਦ ਫਿਰ ਜਦੋਂ ਉਹਦੀ ਉਹਨੂੰ ਛੱਡ ਕੇ ਉੱਥੋਂ ਦੌੜ ਗਿਆ, ਉਹਦਾ ਮੋਬਾਈਲ ਵੀ ਲੈ ਗਿਆ।
ਠੀਕ ਹੈ। ਅੱਛਾ ਜੀ। ਠੀਕ ਹੈ।
ਉਸ ਜੇਬ ਵਿੱਚ ਥੋੜ੍ਹੀ ਬਹੁਤੀ ਨਕਦੀ ਹੋਊਗੀ, ਸਮਾਰਟ ਵਾਚ ਤਾਂ ਉਹਨੇ ਪਹਿਲੀ ਗਹਿਣੇ ਰੱਖ ਕੇ ਚਿੱਟਾ ਲਿਆ ਸੀ।
ਠੀਕ ਹੈ।
ਉਸ ਤੋਂ ਬਾਅਦ ਉਹਨੂੰ ਬੁਰੀ ਹਾਲਤ ਛੱਡ ਕੇ ਚਲਿਆ ਗਿਆ, ਕਿਉਂਕਿ ਉਸਨੇ ਨਸ਼ਾ ਨਹੀਂ ਕੀਤਾ ਸੀ, ਓਵਰਡੋਜ਼ ਦੇ ਦਿੱਤਾ ਉਹਨੂੰ।
ਠੀਕ ਹੈ।
ਉਸ ਤੋਂ ਬਾਅਦ ਉਹ ਆਪਣੇ ਘਰ ਚੱਲ ਗਿਆ, ਛੱਡ ਕੇ ਚਲਿਆ ਗਿਆ। ਉੱਥੇ ਪਤਾ ਨਹੀਂ ਦੋ ਘੰਟੇ ਢਾਈ ਘੰਟੇ ਇੱਥੇ ਹਨੇਰੇ 'ਚ ਅਨਾਜ ਮੰਡੀ ਦੇ ਵਿੱਚ ਉੱਥੇ ਉਹ ਇਕੱਲੇ ਹੀ ਪਿਆ ਰਿਹਾ। ਮੈਂ ਦੇਖਭਾਲ ਕਰਦਾ ਕਰਦਾ ਮੋਬਾਈਲ ਬੰਦ ਹੋਣ ਕਰਕੇ ਮੈਂ ਦੇਖਭਾਲ ਕਰਦਾ ਕਰਦਾ ਬੂਟਾ ਸਿੰਘ ਵਾਲੇ ਰੋਡ ਨੂੰ ਚਲਿਆ ਗਿਆ।
ਹੂੰ। ਅੱਛਾ ਜੀ।
ਉੱਥੇ ਕਿਸੇ ਨੇ ਦੱਸਿਆ ਕਿ ਇੱਥੇ ਯਾਰ ਇੱਕ ਮੁੰਡਾ ਡਿੱਗਿਆ ਪਿਆ ਕਿਹਦਾ, ਅਤੇ ਮੈਨੂੰ ਫੋਨ ਆਈ, ਮੈਨੂੰ ਫੋਟੋ ਭੇਜੀ ਗਈ।
ਠੀਕ ਹੈ ਜੀ।
ਮੈਂ ਦੇਖਿਆ ਮੇਰਾ ਬੇਟਾ ਤਾਂ।
ਉਹਦੀ ਬੁਰੀ ਹਾਲਤ ਸੀ। ਉਹਨੂੰ ਜਾ ਕੇ ਚੱਕਿਆ ਤੇ ਮੈਂ ਉਸ ਤੋਂ ਬਾਅਦ ਉਹਨੇ ਜੋ ਮੈਨੂੰ ਦੱਸਿਆ ਉਹ ਹਕੀਕਤ ਹੈ ਬਿਲਕੁਲ।
ਹੂੰ।
ਤੇ ਫਿਰ ਮੈਂ ਉਸ ਨੂੰ ਲੈ ਕੇ ਐਂਬੂਲੈਂਸ 'ਚ ਪਾ ਕੇ ਪ੍ਰਾਈਵੇਟ ਦੇ ਵਿੱਚ ਰਜਿੰਦਰਾ ਲੈ ਗਿਆ।
ਠੀਕ ਹੈ। ਠੀਕ ਹੈ।
ਉੱਥੇ ਡਾਕਟਰਾਂ ਨੇ ਆਪਣੀ ਕਾਰਵਾਈ ਕੀਤੀ, ਫਾਈਲ ਤਿਆਰ ਕਰਵਾ ਲਈ ਸੀ ਮੈਂ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਡਾਕਟਰਾਂ ਨੇ ਥੋੜ੍ਹੇ ਸਮੇਂ ਬਾਅਦ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ।
ਅੱਛਾ, ਫਿਰ ਤੁਸੀਂ ਆਪਣੇ ਇੱਥੇ ਥਾਣੇ 'ਚ ਇਤਲਾਹ ਕੀਤੀ ਸੀਗੀ? ਆਪਣੇ ਤੇ
ਨਹੀਂ, ਥਾਣੇ 'ਚੋਂ ਰੁਕਾ ਹਸਪੀਟਲ ਵੱਲੋਂ ਆਇਆ ਤੇ ਜੋ ਬਣਦੀ ਕਾਰਵਾਈ ਹੈ ਐਸ ਐਚ ਓ ਸਾਹਿਬ ਨੇ ਕੀਤੀ ਹੈ।
ਆ, ਠੀਕ ਹੈ। ਠੀਕ ਹੈ।
ਤਕਰੀਬਨ ਅਸੀਂ ਉਹਨਾਂ ਦੀ ਕਾਰਵਾਈ ਤੋਂ ਸੰਤ
ਕਿ ਇਹਨਾਂ ਨੇ ਇਨਵ ਆਪਣੀ ਇਨਵੈਸਟੀਗੇਸ਼ਨ ਜਾਰੀ ਕਰਤੀ ਹੈ।
ਇਨਵੈਸਟੀਗੇਸ਼ਨ ਹੈ। ਕੱਲ੍ਹ ਨੂੰ ਅੱਜ ਸੰਸਕਾਰ ਹੋਣਾ ਸੀ, ਵੈਸੇ ਇੱਧਰੋਂ ਕਲੀਅਰ ਨਹੀਂ ਹੋਇਆ ਸੀਗਾ ਐਸ ਐਚ ਓ ਵੱਲੋਂ।
ਠੀਕ ਹੈ ਜੀ।
ਤੇ ਮਾਰਨਿੰਗ ਨੌ ਕੁ ਵਜੇ ਉੱਥੇ ਅਸੀਂ ਪਹੁੰਚਣਾ ਡੈੱਡ ਬੋਡੀ ਲੈ ਕੇ, ਉੱਥੋਂ ਅਸੀਂ ਵਾਪਸ ਆ ਜਾਣਾ।
ਠੀਕ ਹੈ, ਅਤੇ ਫਿਰ ਐਚ ਐਸ ਐਚ ਓ ਸਾਹਿਬ ਤੁਹਾਨੂੰ ਕੀ ਕਹਿ ਰਹੇ ਨੇ ਵੀ ਸਾਡੀ ਕੋਸ਼ਿਸ਼ ਜਾਰੀ ਹੈ ਜਾਂ ਕਿਵੇਂ ਵੀ?
ਬਿਲਕੁਲ ਜਾ ਰਹੀ ਹੈ। ਹੁਣ ਤੱਕ ਇਹਨਾਂ ਨੇ ਜੋ ਵੀ ਇਨਵੈਸਟੀਗੇਸ਼ਨ ਕੀਤੀ ਹੈ, ਅਸੀਂ ਉਹਨਾਂ ਨਾਲ ਸੈਟਿਸਫਾਈ ਹਾਂ।
ਅੱਛਾ।
ਉਹਦੇ ਪਰਚਾ ਹੋ ਗਿਆ ਬੰਦੇ ਤੇ।
ਠੀਕ ਹੈ ਜੀ।
ਹਾਂਜੀ।